ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਭੰਗੇਰੀਆਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਮੋਗੇ ਦੇ ਵਿੱਚ ਹੀ ਰਲਿਆ ਹੋਇਆ ਇਸ ਟਾਈਮ ਇਹ ਪਿੰਡ ਮੰਨਾਂਗੇ, ਕਿਉਂਕਿ ਜਿਹੜਾ ਮੋਗੇ ਤੋਂ ਜਲੰਧਰ ਵਾਲਾ ਰੋਡ ਹੈ, ਜਿਹੜਾ ਬਰਨਾਲੇ ਤੋਂ ਆਉਂਦਾ ਸਿੱਧਾ ਬਾਹਰ ਦੀ ਬਾਹਰ ਲੰਘ ਜਾਂਦਾ, ਉਸ ਮੇਨ ਸੜਕ ਦੇ ਉੱਤੇ ਤਲਵੰਡੀ ਭੰਗੇਰੀਆਂ ਪਿੰਡ ਆਉਂਦਾ, ਨਾਲ ਦਾ ਪਿੰਡ ਦਸਾਂਝ ਹੈ। ਜਿਹੜੇ ਘਰ ਚੋਂ ਡੇਅਰੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਲਤੇਜ ਡੇਅਰੀ ਫਾਰਮ ਹੈ। ਬਾਈ ਜੀ ਹੋਰਾਂ ਦਾ ਮੇਨ ਕੰਮ ਜਿਹੜਾ ਉਹ ਦੁੱਧ ਦਾ ਹੈ, ਮਤਲਬ ਇਹ ਕਿਉਂਕਿ ਮੋਗਾ ਸ਼ਹਿਰ ਨੇੜੇ ਹੈ ਤੇ ਪੁਰਾਣਾ ਹੀ ਇਹ ਦੁੱਧ ਘਰਾਂ ਦੇ ਵਿੱਚ ਸਪਲਾਈ ਕਰਦੇ ਆ, ਪਰ ਨਾਲ ਸ਼ੌਂਕ ਵੀ ਹੈ ਵੀ ਕੋਈ ਨਾ ਕੋਈ ਨਗ ਵਿਕਰੀ ਵਾਲਾ ਵੀ ਇੱਥੇ ਆਉਂਦਾ ਰਹਿੰਦਾ ਹੈ। ਚੰਗੀਆਂ ਮੱਝਾਂ ਦੁੱਧ ਚਵਾ ਕੇ ਵੇਚਣ ਦਾ ਬਾਈ ਨੂੰ ਸ਼ੌਂਕ ਹੈ। ਕਦੇ ਸਬੱਬ ਬਣਿਆ ਫਿਰ ਵੀਡੀਓ ਬਣਾਵਾਂਗੇ, ਪਰ ਅੱਜ ਜਿਹੜੀ ਵੀਡੀਓ ਬਣ ਰਹੀ ਹੈ, ਸਾਹਮਣੇ ਇੱਕ ਗਾਂ ਖੜੀ ਹੈ ਦੋਸਤੋ, ਜਿਹੜੀ ਬਾਈ ਦੱਸਦਾ ਸੀ ਵੀ ਵੇਚਾਂਗੇ, ਇਹਦੀ ਮੇਨ ਵੀਡੀਓ ਹੈ। ਇਹਦੇ ਨਾਲ ਇੱਕ ਤੋਕੜ ਝੋਟੀ ਹੈ, ਇਹ ਵੀ ਵੇਚ ਦੇਣੀ ਹੈ। ਚੰਗੇ ਦੁੱਧ ਵਾਲੀ, ਜੇ ਕੋਈ ਵੀਰ ਖਰੀਦਣਾ ਚਾਹੂਗਾ ਤਾਂ ਸੰਪਰਕ ਕਰ ਲੂਗਾ। ਆਓ ਮਿਲੀਏ ਬਾਈ ਨੂੰ, ਗਾਂ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਜਿਹੜੀ ਤੋਕੜ ਝੋਟੀ ਉਹ ਤੁਹਾਨੂੰ ਦਿਖਾਵਾਂਗੇ।
ਹੂੰ
ਮਿਲਾਂਗੇ ਆਪਾਂ। ਬਾਈ ਆਇਓ ਸਾਹਮਣੇ ਇਧਰ। ਰਾਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, SIDAK Dairy farming ਦੀ ਵੀਡੀਓ ਦੇਖਣ ਤੇ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਰਾਮ ਬਾਈ, ਅੱਜ ਆਪਾਂ ਦੋ ਨਗ ਜਿਹੜੇ ਵਿਕਰੀ ਵਾਲੇ ਦਿਖਾਉਣੇ ਆ। ਵੈਸੇ ਲਈ ਆਉਣੇ ਹੋ ਮੱਝਾਂ ਵਿਕਰੀ ਵਾਲੀਆਂ ਜਾਂ ਘੱਟ ਆਉਂਦੀਆਂ?
ਅ ਪਸ਼ੂ ਲੈ ਕੇ ਆਉਂਦੇ ਹੁੰਦੇ ਆ ਜੀ, ਮਤਲਬ ਆਪਾਂ ਥੋੜਾ ਜਿਹਾ ਸ਼ੌਂਕੀਆ ਤੌਰ ਤੇ ਕੰਮ ਕਰਦੇ ਆ।
ਹੂੰ
ਕੋਸ਼ਿਸ਼ ਹੁੰਦੀ ਆ ਵੀ ਪਹਿਲੇ ਦੂਜੇ ਸੂਏ ਚੰਗੀ ਝੋਟੀ, ਤੇ ਕੋਸ਼ਿਸ਼ ਹੁੰਦੀ ਆ ਵੀ ਦੁੱਧ ਪੰਦਰਾਂ ਪਲੱਸ ਵਾਲੀ।
ਠੀਕ ਹੈ।
ਤੇ ਬਾਕੀ ਮੈਨੂੰ ਇਸ ਚੀਜ਼ ਦਾ ਸ਼ੌਂਕ ਆ, ਜਿਵੇਂ ਵਧੀਆ ਏਰੀਆ ਚੋਂ, ਜਾਂ ਮੈਂ ਹੁਣ ਉਧਰ ਹਰਿਆਣੇ ਹਿਸਾਰ ਸਾਈਡ ਜਾਣ ਲੱਗ ਗਿਆ ਜੀ।
ਹੂੰ
ਪਹਿਲਾਂ ਮੈਨੂੰ ਇਸ ਚੀਜ਼ ਦੀ ਦਿੱਕਤ ਸੀ ਵੀ ਮੇਰਾ ਕੋਈ ਟਿਕਾਣਾ ਨਹੀਂ ਉਧਰ ਬਣਦਾ ਸੀ ਵਧੀਆ, ਪਰ ਹੁਣ ਮੈਨੂੰ ਉਹ ਚੀਜ਼ ਮਿਲ ਗਈ। ਹੁਣ ਆਪਾਂ ਜੋ ਵੀ ਪਸ਼ੂ ਲਗਭਗ ਲਿਆਵਾਂਗੇ ਉਧਰੋਂ ਲੈ ਕੇ ਆਵਾਂਗੇ, ਜੇ ਉਧਰਲਾ ਹੋਊ ਤਾਂ ਉਧਰਲਾ ਦੱਸ ਕੇ ਦੇਵਾਂਗੇ ਵੀ ਇਹ ਕਿਹੜੀ ਸਾਈਡ ਦਾ, ਪਰ ਇਸ ਤਰ੍ਹਾਂ ਨਹੀਂ ਕਰਦੇ ਵੀ ਯਾਰ ਇਧਰੋਂ ਪਸ਼ੂ ਲੈ ਕੇ ਤੇ ਐਵੇਂ ਕਹੀ ਜਾਈਏ ਵੀ ਯਾਰ ਅਸੀਂ ਹਿਸਾਰੋਂ ਲੈ ਕੇ ਆਂਦਾ ਜਾਂ ਅਸੀਂ ਜੀਂਦ ਤੋਂ ਲੈ ਕੇ ਆਂਦਾ।
ਹੂੰ ਹੂੰ ਹਾਂ ਲਈ ਆਵਾਂਗੇ ਰੂਟੀਨ 'ਚ ਹੀ ਹੁਣ ਤਾਂ ਫਿਰ।
ਹਾਂ, ਰੂਟੀਨ 'ਚ ਲੈ ਕੇ ਆਵਾਂਗੇ ਜੀ।
ਠੀਕ ਹੈ।
ਪਸ਼ੂ ਚੰਗਾ, ਕੋਸ਼ਿਸ਼ ਹੁੰਦੀ ਆ ਵੀ ਪੰਦਰਾਂ ਕਿਲੋ ਕੰਡੇ ਤੋਲਵੇਂ ਦੁੱਧ ਤੋਂ ਉੱਤੇ ਉੱਤੇ ਪਹਿਲੇ ਜਾਂ ਦੂਜੇ ਸੂਏ ਝੋਟੀਆਂ, ਕਿਉਂਕਿ ਪ੍ਰਮਾਤਮਾ ਦੀ ਬਖਸ਼ਿਸ਼ ਸਦਕਾ ਵੀ ਕੰਮ ਕਰਦਿਆਂ ਨੂੰ ਕਾਫੀ ਚਿਰ ਹੋ ਗਿਆ, ਇਸ ਚੀਜ਼ ਦੀ ਪਹਿਚਾਣ ਵੀ ਆ।
ਹੂੰ
ਤੇ ਮਤਲਬ ਪਸ਼ੂ ਲਗਭਗ ਆਪਣਾ ਖੋਟਾ ਵੀ ਨਹੀਂ ਨਿਕਲਦਾ, ਹਰੇਕ ਪਸ਼ੂ ਖਰਾ ਨਿਕਲੂਗਾ। ਪਰ ਅਗਲੇ ਨੂੰ ਜੇ ਦਿਆਂਗੇ, ਪੈਸੇ ਲਾਉਣ ਵਾਲਾ ਬੰਦਾ ਹੋਊ ਤਾਂ ਕੰਡੇ ਤੇ ਤੋਲ ਕੇ ਦੁੱਧ ਦੋ ਟਾਈਮ ਚਾਰ ਟਾਈਮ ਅਗਲਾ ਦਿਆਂਗੇ, ਜਿਹੜਾ ਬੰਦਾ ਪੈਸੇ ਲਾਉਣ ਵਾਲਾ ਹੋਊਗਾ।
ਠੀਕ ਠੀਕ ਹੈ ਠੀਕ ਹੈ।
ਹਾਂਜੀ
ਅੱਛਾ, ਅੱਜ ਜਿਹੜੇ ਆਪਾਂ ਦੋ ਨਗ ਵਿਖਾਉਣੇ ਆ, ਇਹਦੇ ਚ ਪਹਿਲੇ ਨੰਬਰ ਤੇ ਆਪਾਂ ਗਾਂ ਦਿਖਾਉਣ ਲੱਗੇ ਆ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ, ਕਿੰਨੇ ਚਿਰ ਦੀ ਅੱਜ ਸੂਈ ਹੋ ਗਈ ਹੈ?
ਇਹ ਤਿੰਨ ਮਹੀਨੇ ਦੀ ਸੂਈ ਆ ਜੀ, ਪਹਿਲਾ ਸੂਆ ਵੈੜ ਆ ਇਹ।
ਹੂੰ ਠੀਕ ਹੈ। ਅੱਛਾ।
ਇਹ ਮਤਲਬ ਜਿਵੇਂ ਘਰ ਦੀ ਹੋਈ ਲਾ ਲਓ ਤੁਸੀਂ, ਪਰ ਥੋੜਾ ਜਿਹਾ ਮੈਨੂੰ ਇਹ ਚੀਜ਼ ਹੁੰਦੀ ਆ ਜੀ, ਜਿਵੇਂ ਮੈਂ ਦੁੱਧ ਦਾ ਕੰਮ ਕਰਦਾ, ਮੇਰੇ ਜਿੰਨਾ ਕੁ ਦੁੱਧ ਗਾਵਾਂ ਦਾ ਸ਼ਹਿਰ 'ਚ ਚੱਲਦਾ, ਮੈਂ ਉਵੇਂ ਜਿਵੇਂ ਜਾਂ ਚਲੋ ਅੱਗੇ ਦੁੱਧ ਦੀ ਲਾਗਤ ਜ਼ਿਆਦਾ ਹੀ, ਹੁਣ ਮੈਂ ਕੰਮ ਥੋੜਾ ਜਿਹਾ ਘੱਟ ਕਰਤਾ ਕਿਉਂਕਿ ਪਸ਼ੂਆਂ ਨੂੰ ਸੇਲ ਪਰਚੇਜ ਨੂੰ ਬਾਹਰ ਨਹੀਂ ਨਿਕਲਿਆ ਜਾਂਦਾ ਜੀ ਮੁੜ ਕੇ, ਕੁਛ ਲੇਬਰ ਦੀ ਦਿੱਕਤ ਆਉਂਦੀ ਆ ਜੀ।
ਹੂੰ ਠੀਕ ਹੈ ਠੀਕ ਹੈ। ਹੂੰ
ਇਸ ਕਰਕੇ ਜਿਵੇਂ ਹੁਣ ਇੱਕ ਵੈੜ ਘਰ ਦੀ ਸੂਪੀ ਸੀਗੀ, ਫਿਰ ਮੈਂ ਇਹ ਵੈੜ ਵੇਚ ਦੂੰਗਾ, ਮੇਰੇ ਕੋਲ ਦੋ ਹੈਗੀਆਂ, ਦੋ ਨਾਲ ਮੇਰਾ ਸਰ ਜਾਣਾ।
ਹਾਂ ਠੀਕ ਹੈ। ਹੁਣ ਦੁੱਧ ਕਿੰਨਾ ਹੈ ਤੇ ਕਿੰਨੇ ਚਿਰ ਦੀ ਸੂਈ ਹੈ?
ਹੁਣ ਦੁੱਧ ਇਹਦੇ ਥੱਲੇ ਵੀਹ ਕਿਲੋ ਕੰਡੇ ਤੋਲ ਵਾਲਾ ਦੁੱਧ ਆ, ਉੱਨੀ ਤੇ ਇੱਕੀ ਹੋ ਸਕਦਾ, ਉੱਨੀ ਵੀ ਹੋ ਸਕਦਾ, ਇੱਕੀ ਵੀ ਹੋ ਸਕਦਾ।
ਹੂੰ,
ਆਪਾਂ ਜਿਹੜੀ ਇਹਦੀ ਚੁਆਈ ਆਈ ਵੈਸੇ ਹੱਥੀਂ ਚੋ ਕੇ ਲਿਆਂਦੀ ਸੀ, ਪਰ ਆਪਾਂ ਚੁਆਈ ਮਸ਼ੀਨ ਨਾਲ ਕਰਦੇ ਆ, ਕਿਉਂਕਿ ਥੋੜਾ ਜਿਹਾ ਫਰਕ ਪੈ ਜਾਂਦਾ ਹੁੰਦਾ ਵੀ ਜਿਹੜਾ ਪਸ਼ੂ ਮਸ਼ੀਨ ਤੇ ਲੱਗਿਆ ਉਹ ਮਾੜਾ ਮੋਟਾ ਇੱਕ ਅੱਧੀ ਵਾਰੀ ਕਰ ਜਾਂਦਾ ਹੁੰਦਾ।
ਠੀਕ ਹੈ। ਹੂੰ,
ਉਦਾਂ ਪੂਰੀ ਠੰਡੀ ਆ, ਬਰੀਡ ਵਾਈਜ਼ ਵਧੀਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਕੌੜੀ ਆ ਜਾਂ ਲੱਤ ਮੁੱਕੀ ਵਾਲੀ ਆ, ਉਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਇਹਦਾ।
ਠੀਕ ਹੈ। ਬੱਚਾ ਕੀ ਹੈ ਇਹਦੇ ਨਾਲ?
ਬੱਚਾ ਹੈ ਨਹੀਂ ਗਾ ਜੀ ਇਹਦਾ, ਬੱਚਾ ਇਹਦੇ ਮਗਰ ਬੱਚਾ ਸੀਗਾ।
ਠੀਕ ਹੈ।
ਤੇ ਬਾਕੀ ਇਹ ਵੀ ਗੱਲ ਹੁੰਦੀ ਹੈ ਜੀ, ਹੁਣ ਜੇ ਉਸ ਤਰ੍ਹਾਂ ਕਰਨਾ ਹੋਵੇ ਤਾਂ ਆਪਾਂ ਕਰ ਸਕਦੇ ਹਾਂ। ਦੂਸਰੀ ਜਿਹੜੀ ਵਹਿੜ ਆ ਉਹਦੇ ਮਗਰ ਵੱਛਾ ਸੀ, ਉਹ ਪੰਜ ਸੌ ਰੁਪਈਆ ਕੋਲੋਂ ਦੇ ਕੇ ਵੱਛਾ ਦਿੱਤਾ।
ਹੂੰ,
ਤੇ ਜੇ ਹੁਣ ਉਹ ਲੋਕਾਂ ਵਾਲਾ ਕੰਮ ਕਰਨਾ ਹੋਵੇ ਤਾਂ ਹਰੇ ਲੇਵੇ ਵਾਲੀ ਵਧੀਆ ਵਹਿੜ ਆ ਤੇ ਆਪਾਂ ਲਾ ਵੀ ਸਕਦੇ, ਪਰ ਜ਼ਿੰਦਗੀ 'ਚ ਇਹ ਕੰਮ ਨਾ ਕੀਤਾ ਦਸ ਵੀਹ ਹਜ਼ਾਰ ਦੀ ਖਾਤਰ ਤੇ ਨਾ ਪ੍ਰਮਾਤਮਾ ਇਹ ਕੰਮ ਕਰਾਵੇ ਜੀ।
ਅੱਛਾ, ਕਰਨਾ ਵੀ ਨਹੀਂ ਚਾਹੀਦਾ।
ਆਪਾਂ ਉਹ ਸੱਚਾ ਸੁੱਚਾ ਸਾਫ ਸੁਥਰਾ ਕੰਮ ਕਰਕੇ ਖੁਸ਼ ਹਾਂ।
ਸਹੀ ਹੈ। ਏ ਆਈ ਤਾਂ ਨਹੀਂ ਹਜੇ ਕਰਾਈ ਇਹਦੀ?
ਨਹੀਂ ਬਾਈ, ਇਹਨੇ ਹੀਟ ਕੱਢੀ ਸੀਗੀ ਤੇ ਇਹ ਆਈ ਫਿਰ ਅਸੀਂ ਉਸ ਹਿਸਾਬ ਨਾਲ ਕਰਾਉਂਦੇ, ਕਿਉਂਕਿ ਵੇਚਣ ਦਾ ਬਹੁਤਾ ਵਿਚਾਰ ਨਹੀਂ ਸੀ।
ਹੂੰ
ਮਤਲਬ ਸਾਰਿਆਂ ਪੱਖਾਂ ਤੋਂ ਵਹਿੜ ਵਧੀਆ, ਜਿਵੇਂ ਥਣ ਲੇਵੇ ਤੋਂ ਮਸਟਾਈਟਸ ਵਗੈਰਾ ਨੂੰ ਬਿਲਕੁਲ ਨਹੀਂ ਹੋਈ। ਇਹ ਵੀ ਚੀਜ਼ ਹਰੇਕ ਪਸ਼ੂ ਦੇ ਵਿੱਚ ਨਹੀਂ ਹੁੰਦੀ, ਪਰ ਫਿਰ ਅਸੀਂ ਉਹ ਹਿਸਾਬ ਨਾਲ ਆਈ ਕਰਾਉਂਦੇ ਹੁੰਦੇ ਆ ਵੀ ਜਿਵੇਂ ਮੰਨ ਲਓ ਵੀ ਉਹ ਵਹਿੜ ਆ ਬਣੀ ਆ, ਇੱਕ ਬਾਹਰ ਵਹਿੜ ਪਹਿਲਣ ਵਹਿੜ ਫਿਰਦੀ ਆ, ਉਹ ਬਣੀ ਆ ਜੀ, ਤੇ ਵੀ ਜਿਵੇਂ ਗਾਂ ਤੋਂ ਗਾਂ ਮਤਲਬ ਤਿੰਨ ਚਾਰ ਮਹੀਨੇ ਦੀ ਵਿੱਥ ਪੈ ਜੇ, ਫਿਰ ਸਾਡਾ ਦੁੱਧ ਦਾ ਜਿਹੜਾ ਸਰਕਲ ਸੈੱਟ ਰਹਿੰਦਾ।
ਹੂੰ ਹੂੰ
ਜੇ ਸਾਰੀਆਂ ਗਾਈਆਂ ਇਕੱਠੀਆਂ ਹੋ ਜਾਣ ਫਿਰ ਫਿਰ ਸਾਨੂੰ ਤਿਆਰ ਕਰਕੇ ਗਾਂਹ ਪਿਛਾਂਹ ਕਰਨੀਆਂ ਪੈਂਦੀਆਂ, ਕਿਉਂਕਿ ਵੀ ਆਪਾਂ ਡੈਰੀ ਤੇ ਦੁੱਧ ਨਹੀਂ ਉਵੇਂ ਪਾਉਂਦੇ ਜੀ, ਸਿਰਫ ਸ਼ਹਿਰ ਦੇ ਵਿੱਚ ਜਿਵੇਂ ਜਿੰਨੀ ਕੁ ਲਾਗਤ ਆ ਘਰਾਂ ਘਰਾਂ ਦਾ ਦੁੱਧ ਰੱਖਦੇ ਆ ਜੀ।
ਹਾਂ ਹੂੰ ਉਹ ਹੀ ਰੱਖਦੇ ਹੋ।
ਹਾਂਜੀ ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ ਭਾਈ?
ਇਹਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਖੋਲਿਓ ਦੋਸਤੋ, ਰੇਟ ਇੱਕ ਲੱਖ ਤੇ ਦਸ ਹਜ਼ਾਰ। ਸੋਹਣੇ ਢਾਂਚੇ ਦੀ ਸੋਹਣੀ ਵਹਿੜ ਹੈ। ਦੁੱਧ ਉੱਨੀ ਤੋਂ ਇੱਕੀ ਕਿਲੋ ਹੈ, ਵੀਹ ਕਿਲੋ ਵਾਂਗੂ ਵੀਹ ਤੋਂ ਬਾਹਰ ਹੀ ਹੋਊਗਾ। ਬਾਈ ਕਹਿੰਦਾ ਵੀ ਚੋਣ ਲੱਗਿਆ ਮੌਕੇ ਤੇ ਕੋਈ ਫਰਕ ਨਾ ਪਵੇ। ਉੱਨੀ ਤੋਂ ਇੱਕੀ ਦੇ ਸੰਨ 'ਚ ਤੁਸੀਂ ਦੁੱਧ ਜਿਹੜਾ ਉਹ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਏ ਆਈ ਹਜੇ ਨਹੀਂ ਕਰਾਈ, ਤਿੰਨ ਮਹੀਨਿਆਂ ਦੇ ਆਸ-ਪਾਸ ਸੂਈ ਨੂੰ ਹੋ ਗਿਆ। ਚੰਗਾ ਕੱਦ, ਚੰਗੀ ਵੇਲ, ਉੱਤੋਂ ਢਾਂਚਾ ਸੋਹਣਾ ਹੈ, ਫਿਕਸ ਚੰਗੇ ਹਵਾਨੇ ਦੀ ਹੈ। ਥਣ ਹੱਥੀਂ ਚੁਆਈ ਵਾਲਾ ਵੀ ਹੈ, ਪਰ ਚੁਆਈ ਬਾਈ ਮਸ਼ੀਨ ਤੇ ਕਰਦੇ ਆ ਕਿਉਂਕਿ ਇਹਨਾਂ ਕੋਲ ਮਿਲਕਿੰਗ ਮਸ਼ੀਨ ਹੈ। ਚੋ ਸਕਦੇ ਹੋ ਹੱਥੀਂ, ਪਰ ਇੱਕ ਅੱਧਾ ਦਿਨ ਕਈ ਵਾਰ ਹੱਥੀਂ ਚੁਆਈ ਤੇ ਪਸ਼ੂ ਥੋੜਾ ਬਹੁਤ ਪੈਰ ਇੱਧਰ ਉੱਧਰ ਗਾਸ ਸਕਦਾ ਹੁੰਦਾ। ਵੈਸੇ ਜਾਤ ਬਰੀਡ ਇਦਾਂ ਦੀ ਹੈ ਵੀ ਦੁੱਧ ਦੇਣੇ ਟਿਕਮਾਂ ਦੇਈ ਜਾਣਾ। ਇੱਕ ਲੱਖ ਤੇ ਦਸ ਹਜ਼ਾਰ ਰੇਟ, ਵੀਹ ਕਿਲੋ ਦੁੱਧ ਕੰਡੇ ਉੱਤੇ ਤੋਲ ਕੇ ਤੁਸੀਂ ਲੈ ਜਾਣਾ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਲਿਓ। ਢਾਂਚੇ ਦੀ ਬਹੁਤ ਸੋਹਣੀ ਵਹਿੜ ਆ ਦੱਸੋ, ਚੰਗੀ ਬਰੀਡਿੰਗ ਵਾਲੇ ਬੱਚੇ ਦੇਊਗੀ।
ਪੂਰੀ ਠੰਡੀ ਸੀਲ ਆ ਜੀ, ਕੋਈ ਮਤਲਬ ਉਸ ਤਰ੍ਹਾਂ ਹੈ ਨਹੀਂਗਾ।
ਠੀਕ ਹੈ, ਬਰੀਡਿੰਗ ਵਾਲੇ ਬੱਚੇ ਦੇਊਗੀ ਦੋਸਤੋ।
ਹਾਂ ਹਾਂਜੀ।
ਉੱਤੋਂ ਸਟਰਕਚਰ ਇਹਦਾ ਇੰਨਾ ਕੁ ਸੋਹਣਾ ਹੈ। ਸੋ ਇਹ
ਫਿਕਸ ਹਵਾਨਾ ਹੀ ਬਹੁਤ ਵਧੀਆ, ਖੜਮੀ ਲੱਤ ਆ ਪੂਰੀ, ਇਸ ਤਰ੍ਹਾਂ ਨਹੀਂ ਵੀ ਗਾਮ ਚ ਗਾਈਆਂ ਬੈਠੀ ਜਾਂਦੀਆਂ, ਕਿਉਂਕਿ ਆਪਣਾ ਕੋਈ ਵੀ ਪਸ਼ੂ ਲਿਆ ਹੁੰਦਾ ਸ਼ੌਂਕ ਨਹੀਂ ਲਿਆ ਹੁੰਦਾ ਜੀ।
ਸਹੀ ਹੈ। ਠੀਕ ਹੈ ਰਾਮ ਬਾਈ, ਇਹਦੇ ਨਾਲ ਇੱਕ ਝੋਟੀ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਝੋਟੀ ਬਾਈ ਦਸ ਛੱਬੀ ਨੜਿਨਵੇਂ ਦੀ ਆ ਝੋਟੀ ਇਹ ਆਪ।
ਹੂੰ
ਇਹ ਮੈਂ ਫਤਿਹਾਬਾਦ ਤੋਂ ਮੱਝ ਲਈ ਸੀ, ਉਹਦੀ ਕੱਟੀ ਆ, ਮਤਲਬ ਮੈਂ ਉਹ ਦੋ ਤਿੰਨ ਸੂਏ ਮੱਝ ਚੋਈ ਸੀ, ਤੇ ਮੇਰਾ ਆਪਦਾ ਟੀਕਾ ਭਰਾਈ ਰੀਨਲ ਦਾ ਛੱਬੀ ਨੜਿਨਵੇਂ ਦਾ।
ਠੀਕ ਹੈ।
ਇਹ ਝੋਟੀ ਦੋਂਦ ਦੇ ਦੰਦ ਕੱਢਦੀ ਸੂਈ ਸੀ, ਦੋਂਦ ਦੇ ਦੰਦ ਕੱਢਦੀ ਨੇ ਇਹਨੇ ਸੋਲਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਦਿੱਤਾ ਜੀ।
ਹੂੰ ਸੋਲਾਂ ਕਿਲੋ।
ਹਾਂਜੀ, ਮੈਂ ਲਾਈਵ ਚੁਆਈ ਕਰਵਾਉਣੀ ਸੀ ਪਰ ਇਹਦੇ ਥਣਾਂ ਤੇ ਉਦੋਂ ਜ਼ਖਮ ਹੋ ਗਏ ਸੀਗੇ ਜੀ।
ਅੱਛਾ, ਜਿਹੜਾ ਉਹ ਗੁਲਾਬੀ ਰੰਗ ਜਿਹਾ ਦੀਂਦਾ ਉਹ ਜ਼ਖਮ।
ਹਾਂਜੀ, ਉਹ ਟੱਕ ਜੇ, ਹਾਂਜੀ ਗੁਲਾਬੀ ਦਾ ਉਹ ਜ਼ਖਮ ਹੋਏ ਸੀ, ਹੁਣ ਜ਼ਖਮ ਬਿਲਕੁਲ ਠੀਕ ਆ, ਕੋਈ ਦਿੱਕਤ ਨਹੀਂ ਗੀ।
ਠੀਕ ਹੈ।
ਫਿਰ ਇਹਦਾ ਪਿੱਛੇ ਵੀ ਮਨ ਬਣਾਇਆ ਸੀ ਵੀ ਚਲੋ ਵੇਚ ਲਾਂਗੇ, ਫਿਰ ਚੰਗੇ ਪਸ਼ੂ ਦਾ ਥੋੜ੍ਹਾ ਜਿਹਾ ਹੁੰਦਾ, ਮੈਨੂੰ ਥੋੜ੍ਹੀ ਜਿਹੀ ਪਸ਼ੂਆਂ ਦੀ ਦਿੱਕਤ ਆਉਂਦੀ ਹੈ ਜੀ, ਕਿਉਂਕਿ ਜੇ ਮੈਂ ਇਸ ਤਰ੍ਹਾਂ ਤੋਕੜ ਪਸ਼ੂ ਜ਼ਿਆਦਾ ਰੱਖਦਾ ਤਾਂ ਮੇਰੇ ਕੋਲੋਂ ਸੇਲ ਪਰਚੇਜ ਵਾਲੇ ਲੇਬਰ ਦੀ ਦਿੱਕਤ ਕਰਕੇ ਪਸ਼ੂ ਨਹੀਂ ਲਿਆਂਦੇ ਜਾਂਦੇ।
ਠੀਕ ਹੈ।
ਤੇ ਇਸ ਕਰਕੇ ਹੁਣ ਮਨ ਸੀ ਵੀ ਜੇ ਕੋਈ ਬੰਦਾ ਸ਼ੌਕੀਨ ਹੋਵੇ ਉਹ ਬੰਦਾ ਲੈ ਸਕਦਾ।
ਹੂੰ
ਇਸ ਵੇਲੇ ਦੁੱਧੋਂ ਡਰਾਈ ਕੀਤੀ ਆ ਜੀ, ਅੱਠ ਤਰੀਕ ਨੂੰ ਅੱਠਵਾਂ ਮਹੀਨਾ ਸਹੀ ਲੱਗਾ, ਅਠਾਸੀ ਚੌਂਹਠ ਦਾ ਸੀਮਨ ਲੱਗਾ ਜੀ।
ਹੂੰ ਠੀਕ ਹੈ।
ਇਹ ਝੋਟੀ ਮਤਲਬ ਕੋਈ ਵੀ ਬੰਦਾ ਭਲਾ ਡੀ ਐਨ ਏ ਟੈਸਟ ਕਰਾ ਲੇ ਦਸ ਛੱਬੀ ਨੜਿਨਵੇਂ ਦਾ ਜੀ।
ਠੀਕ ਹੈ।
ਇਹਦੀ ਮਾਂ ਦਾ ਦੁੱਧ ਉੱਨੀ ਕਿਲੋ ਚੋਇਆ ਸੀ, ਇਹਨੇ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ।
ਤੇ ਬਾਕੀ ਮੈਂ ਇੱਕ ਬੇਨਤੀ ਕਰਦਾ ਵੀ ਝੋਟੀ ਦੁੱਧੋਂ ਛੱਡੀ ਆ, ਵਿਸ਼ਵਾਸ ਕਰਨਾ ਬਹੁਤ ਔਖਾ ਹੁੰਦਾ, ਪਰ ਜੇ ਕਿਸੇ ਬੰਦੇ ਨੂੰ ਮੇਰੇ ਤੇ ਵਿਸ਼ਵਾਸ ਆ ਉਹ ਬੰਦਾ ਕੋਸ਼ਿਸ਼ ਕਰੇ, ਤੇ ਜੇ ਕਿਸੇ ਨੂੰ ਮਤਲਬ ਉਸ ਤਰ੍ਹਾਂ ਵਿਸ਼ਵਾਸ ਨਹੀਂ ਵੀ ਇੰਨੇ ਲੈ ਲਾ ਇੰਨੇ ਲੈ ਲਾ, ਉਹੋ ਜਿਹਾ ਕੰਮ ਨਹੀਂ ਹੋਣਾਗਾ।
ਹੂੰ ਹੂੰ ਠੀਕ ਹੈ। ਕੀ ਰੇਟ ਰੱਖੋਗੇ?
ਇਹਦਾ ਰੇਟ ਲੱਖ ਰੁਪਈਆ ਜੀ, ਚੋਂ ਥੋੜ੍ਹਾ ਬਹੁਤਾ ਮਾਣ ਤਾਣ ਹੋਊਗਾ, ਬਹੁਤਾ ਨਹੀਂ ਹੋਣਾ ਜੀ।
ਠੀਕ ਹੈ, ਖੋਲਿਓ ਬਈ।
ਜੇ ਵਿਕ ਜੂਗੀ ਤਾਂ ਆਪਾਂ ਵੇਚ ਲਾਂਗੇ, ਨਹੀਂ ਆਪਾਂ ਤਿਆਰ ਕਰਕੇ ਵੀ ਵੇਚ ਲਾਂਗੇ, ਕੋਈ ਐਡੀ ਗੱਲ ਨਹੀਂ, ਕਿਉਂਕਿ ਆਪਣੀ ਹੱਥੀਂ ਚੋਈ ਵੀ ਆਈ ਆਪਦੇ।
ਠੀਕ ਹੈ, ਤੋਰ ਗਏ ਬਾਈ। ਸੋ ਦੋਸਤੋ, ਜੇ ਕੋਈ ਵੀਰ ਅੱਠ ਮਹੀਨਿਆਂ ਦੀ ਇਹ ਗੱਭਣ ਹੈ ਲੈਣੀ ਚਾਹੁੰਦਾ ਤਾਂ ਸੰਪਰਕ ਕਰ ਲਿਓ। ਲੱਖ ਰੁਪਏ ਚੋਂ ਥੋੜਾ ਬਹੁਤ ਮਾਨਤਾਨ ਹੋ ਜਾਊਗਾ।
ਬਾਕੀ ਇਹਦੇ 'ਚ ਬਾਈ ਇਹ ਚੀਜ਼ ਆ, ਮਤਲਬ ਵੀ ਇਹਦੇ ਬਰੂਸੀਲੋਸ ਵਗੈਰਾ ਦੀ ਵੈਕਸੀਨ ਲੱਗੀ ਹੋਈ ਆ, ਕਈ ਵਾਰੀ ਬੰਦਾ ਕਹਿ ਦਿੰਦਾ ਵੀ ਪਤਾ ਨਹੀਂ ਯਾਰ ਕੋਈ ਬਰੂਸੀ ਵਗੈਰਾ ਦੀ ਸ਼ਿਕਾਇਤ ਨਾ ਹੋਵੇ, ਕਿਉਂਕਿ ਘਰ ਦੀ ਝੋਟੀ ਮੇਰੇ ਹਰੇਕ ਬੱਚੇ ਦੇ ਲਾਈ ਹੁੰਦੀ ਆ ਜੀ।
ਠੀਕ ਹੈ। ਠੀਕ ਹੈ।
ਇਹ
ਓਕੇ। ਸੋ ਢਾਂਚਾ ਤੁਸੀਂ ਦੇਖ ਲਓ, ਥਣਾਂ ਤੇ ਜ਼ਖਮ ਹੋ ਗਏ ਸੀਗੇ ਪਰ ਉਹ ਸਹੀ ਹੈ ਬਿਲਕੁਲ। ਸਿੰਗ ਇਹਦਾ ਇੱਕ ਟੁੱਟਿਆ ਹੋਇਆ, ਇੱਕ ਸਿੰਗ ਇਹਦਾ ਸਹੀ ਹੈ ਬਿਲਕੁਲ।
ਟੁੱਟਿਆ ਹੋਇਆ ਸਿੰਗ ਉਹ ਠੋਸ ਆਈ, ਮਤਲਬ ਉਸ ਤਰ੍ਹਾਂ ਖੋਲ ਵਗੈਰਾ ਨਹੀਂਗਾ ਉਹਦੇ 'ਚ।
ਓਕੇ, ਠੀਕ ਹੈ। ਸੋ ਇਹ ਤੋਕੜ ਝੋਟੀ, ਤੋਕੜ ਗੱਭਣ ਝੋਟੀ ਜਿਹਦੇ ਦੋ ਕੁ ਮਹੀਨੇ ਲਗਭਗ ਬਾਕੀ ਹੈ, ਤੇ ਨਾਲ ਇੱਕ ਇਹ ਵੈੜ। ਸੋ ਨਗ ਦੋਸਤੋ ਦੋ ਤੁਹਾਨੂੰ ਦਿਖਾਤੇ ਹੈ। ਦੋ ਲੱਖ ਤੇ ਦਸ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਇੱਕ ਮੱਝ ਤੁਹਾਡੇ ਘਰੇ ਜਾ ਵੜਨੀ ਹੈ ਤੇ ਇੱਕ ਗਾਂ। ਬਾਕੀ ਖਰੀਦਣਾ ਤੁਸੀਂ ਆਪਦੀ ਮਰਜ਼ੀ ਨਾਲ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।